ਜੀ ਸਾਨੂੰ।
ਸਰ, ਮਾਫ ਕਰਨਾ ਤਾਂ ਮੈਂ ਇਸ ਗੱਲ ਤੋਂ ਟੋਕ ਰਹੀ ਹਾਂ। ਮੈਂ ਪਿਛਲੇ ਸਾਲ ਕਾਰ ਕਢਾਈ ਬਲੀਨੋ, ਕਢਾ ਕੇ ਕਾਰ ਮੈਂ ਉਸੇ ਦਿਨ ਕਢਾਈ ਤੇ ਉਸੇ ਦਿਨ ਮੈਂ ਲੈ ਗਈ ਆ ਲਾਡੋਵਾਲ ਟੋਲ ਪਲਾਜ਼ੇ ਤੇ। ਮੈਨੂੰ ਕਹਿੰਦੇ ਵੀ ਟੈਕਸ ਕਟਾ। ਮੈਂ ਕਿਸ ਚੀਜ਼ ਦਾ? ਹੁਣ ਤਾਂ ਮੈਂ ਕੰਪਨੀ 'ਚੋਂ ਲੈ ਕੇ ਆਈ ਆ ਗੱਡੀ। ਹੁਣ ਉਹਨਾਂ ਨੇ ਇਸ ਗੱਲ ਤੋਂ ਮੇਰੇ ਦਾ ਰਫੜਾ ਗਿਆ। ਮੈਂ 1.5 ਘੰਟਾ ਫਿਰ ਗੱਡੀ ਉੱਥੇ ਜਾਮ ਲਾਈ ਰੱਖਿਆ। ਮੈਂ ਕਿਹਾ ਜੇ ਤੁਹਾਡੀ ਹਿੰਮਤ ਆ, ਤੁਸੀਂ ਕਰ ਲਓ। 1.5 ਘੰਟੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਗਾਂਹ ਕਰ ਦਿੱਤੀਆਂ ਆ। ਉਹ ਫ੍ਰੀ ਦੇ ਵਿੱਚ ਫਿਰ ਮੈਂ ਗੱਡੀਆਂ ਕਢਾਈਆਂ। ਮੈਂ ਕਿਹਾ ਚਲੋ, ਮੈਂ ਗੱਡੀ ਸਾਈਡ ਤੇ ਨਹੀਂ ਕਰਨੀ। ਉਹ ਗੱਡੀ ਸਾਰੇ ਸਿਰਫ ਇਹ ਜਿੱਦ ਕਰ ਰਹੇ ਆ, ਇਹ ਜਿੱਦ ਕਰ ਰਹੇ ਆ, ਜਦ ਕਿ ਅਸੀਂ ਹੁਣ ਤਾਂ ਟੈਕਸ ਸਾਡਾ ਪੂਰਾ ਹੋ ਗਿਆ। ਹੁਣ ਚੜ੍ਹਦੀ ਗੱਡੀ ਰੋਡ ਤੇ ਟੈਕਸ ਕਾਹਦਾ ਅਸੀਂ ਭਰੀਏ? ਗੱਡੀ ਨਵੀਂ ਗੱਡੀ ਆ।
ਕਿਹੜਾ
ਏਜੰਸੀ ਚੋਂ ਗੱਡੀ ਮੈਂ
ਪਰਸੋਂ ਦੀ ਗੱਲ ਏ, ਅਨੰਤਨਾਗ ਬਾਈਪਾਸ ਤੇ ਨਾ ਟ੍ਰੈਫਿਕ ਪੁਲਿਸ ਵਾਲਿਆਂ ਨੇ ਮੈਨੂੰ ਦੂਰੋਂ ਇਸ਼ਾਰਾ ਕੀਤਾ।
ਜੀ।
ਜਦ ਕਿ ਗੱਡੀਆਂ ਕੋਈ ਸਾਈਡ ਤੇ ਲੱਗੀਆਂ, ਉਹਨਾਂ ਨੇ ਕਾਰਾਂ ਰੋਕੀਆਂ ਹੋਈਆਂ, ਆਪਾਂ ਗੱਡੀ ਰੋਕ ਲਈ।
ਜੀ।
ਮੈਨੂੰ ਲਾਲਚ ਸੀ ਕਿ ਮੈਂ ਗੱਡੀ ਖਾਲੀ ਕਰਨੀ ਆ।
ਜੀ।
ਗੱਡੀ ਖਾਲੀ ਕਰਨੀ ਆ। ਉਹਨਾਂ ਨੂੰ ਮੈਨੂੰ ਪੁੱਛਿਆ ਵੀ ਪਹਿਲਾਂ ਤਾਂ ਦੇਖਿਆ ਉਹਨਾਂ ਨੇ, ਜਿਹੜੀ ਸਭ ਤੋਂ ਮੇਨ ਚੀਜ਼ ਜੇ ਕੇ ਪੁਲਿਸ ਦੇਖਦੀ ਆ, ਟ੍ਰੈਫਿਕ ਪੁਲਿਸ, ਉਹ ਤਾਕੀ ਖੋਲ੍ਹਣ ਅਨੁਸਾਰ ਤੁਹਾਡੇ ਪੈਰਾਂ 'ਚ ਦੇਖੀ ਕਿ ਸ਼ੂਜ਼ ਪਾਏ ਹੋਏ ਆ, ਜੁੱਤੀ ਪਾਈ ਹੋਈ ਆ। ਜੇ ਚੱਪਲ ਪਾਈ ਹੋਈ ਆ, ਉਹਦਾ 3500 ਰੁਪਏ ਚਲਾਨ ਕਰਨਾ ਉਹਨਾਂ ਨੇ।
ਹਾਂਜੀ।
ਠੀਕ ਹੈ, ਮੈਨੂੰ ਕਹਿੰਦੇ ਵੀ ਕਿੱਥੇ ਜਾਣਾ? ਮੈਂ ਕਿਹਾ ਸਰ, ਮੈਂ ਸੰਗਮ ਤੋਂ ਘੁੰਮਣਾ, ਮੇਰੇ ਲੱਛੀਪੁਰੇ ਦਾ ਮਾਲ ਆ। ਕਹਿੰਦੇ ਟੋਲ ਪੋਸਟ ਤੇ ਨਹੀਂ ਜਾਣਾ? ਮੈਂ ਕਿਹਾ ਨਹੀਂ ਜਾਣਾ। ਸਰਦਾਰ ਜੀ ਸੀ ਉਹ। ਮੈਂ ਕਿਹਾ ਵੀ ਜੇ ਜ਼ਿਆਦਾ ਕਰੋਗੇ, ਮੈਂ ਵਿਦਆਊਟ ਯੂਨੀਫਾਰਮ ਆ, ਮੇਰਾ 500 ਦਾ ਚਲਾਨ ਕਰ ਦਿਓ।
ਜੀ।
ਉਹਨਾਂ ਦੀ ਸੋਚ ਨੂੰ ਸਲਾਮ ਆ ਜੀ।
ਸੋਚ ਨੂੰ ਸਲਾਮ।
ਉਹ ਕਹਿੰਦੇ ਜੇ ਤਾਂ ਤੁਸੀਂ ਟੋਲ ਪੋਸਟ ਤੇ ਜਾਓਗੇ, ਫਿਰ ਤਾਂ ਮੈਂ ਚਲਾਨ ਕਰਦਾ ਤੁਹਾਡਾ। ਜੇ ਤੁਸੀਂ ਟੋਲ ਪੋਸਟ ਤੇ ਨਹੀਂ ਜਾਣਾ, ਤੁਸੀਂ ਸਰਦਾਰ ਜੀ ਹੋ, ਮੈਂ ਇਸ਼ਾਰਾ ਕੀਤਾ, ਤੁਸੀਂ ਗੱਡੀ ਇੰਡੀਕੇਟਰ ਲਾ ਕੇ ਸਾਈਡ ਤੇ ਲਾਈ ਆ।
ਜੀ।
ਮੈਂ ਤੁਹਾਡੇ ਕੋਈ ਕਾਗਜ਼ ਚੈੱਕ ਨਹੀਂ ਕਰਨੇ, ਤੁਸੀਂ ਜਾ ਸਕਦੇ ਹੋ।
ਜੀ।
ਹੁਣ ਆਪਾਂ ਉਹ ਪੁਲਿਸ ਵਾਲੇ ਨੂੰ ਕਿਵੇਂ ਮਾੜਾ ਕਹਿ ਦਾਂਗੇ?
ਬਿਲਕੁਲ, ਬਿਲਕੁਲ।
ਠੀਕ ਹੈ, ਜੇ ਮੈਂ ਟੋਲ ਪੋਸਟ ਤੇ ਮੈਂ ਸ਼੍ਰੀਨਗਰ ਬਾਈਪਾਸ ਜਾਣਾ ਸੀ, ਮੈਂ 500 ਦਾ ਚਲਾਨ ਕਰਾਂਦਾ, ਉਹ 24 ਘੰਟੇ ਦੀ ਵੈਲਿਡਿਟੀ ਹੈ।
ਜੀ।
ਹੁਣ ਆਪਾਂ ਕਹਿ ਦਿੰਦੇ ਆ ਪੁਲਿਸ ਵਾਲੇ, ਸਾਰੇ ਪੁਲਿਸ ਵਾਲੇ ਨਹੀਂ ਮਾੜੇ।
ਨਹੀਂ ਸਰ, ਪੁਲਿਸ ਵਾਲੇ ਮਾੜੇ
ਉੱਥੇ ਤਕਰੀਬਨ ਖਾਲੀ ਗੱਡੀਆਂ ਦੀ ਵੀ ਲਾਈਨ ਲੱਗੀ ਹੋਈ ਹੈ। ਜਦੋਂ ਆਪਣੇ ਕੋਲ ਡਾਕੂਮੈਂਟ ਪੂਰੇ ਨੇ, ਆਪਾਂ ਆ ਕੇ ਗੱਲ ਕਰੋ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਆ ਕੇ ਗੱਲ ਕਰੋ, ਅਫਸਰ ਕੋਈ ਵੀ ਆ, ਮੂੰਹ 'ਚ ਨਹੀਂ ਪਾਏਗਾ।
ਜਦੋਂ ਕਿਸੇ ਟਾਈਮ ਮਜਬੂਰੀ ਵੀ ਹੁੰਦੀ ਹੈ, ਆਪਣੀ ਮਜਬੂਰੀ ਵੀ ਦੱਸੋ।
ਕਿਉਂ ਉਹਨਾਂ ਦੀ ਵੀ ਡਿਊਟੀ ਆ, ਉਹਨਾਂ ਦੇ ਉੱਤੇ ਹੁਣ ਜੇਕੇ ਪੁਲਿਸ ਦੇ 3 ਸਟਾਰ ਉੱਤੇ ਆ।
ਜੀ।
ਉਹਨਾਂ ਨੇ ਵੀ ਉਹਨਾਂ ਨੂੰ ਜਵਾਬ ਦੇਣਾ।
ਹਾਂਜੀ।
ਆਪਾਂ ਲੋਕ ਕੀ ਕਰਦੇ ਆ, ਆਪਾਂ ਇਹ ਨਹੀਂ ਪੁੱਛਦੇ ਕਿ ਉਹ ਆਪਣਾ ਚਲਾਨ ਕਰ ਰਿਹਾ ਕਿ ਨਹੀਂ ਕਰ ਰਿਹਾ ਕਿਤੇ ਵੀ। ਆਪਾਂ ਚਾਹ ਪਾਣੀ ਦੀ ਆਦਤ ਖੁਦ ਪਾਈ ਹੋਈ ਆ।
ਸਹੀ ਗੱਲ।
ਠੀਕ ਹੈ, ਹੁਣ ਤੁਹਾਨੂੰ ਦੱਸਦਾ, ਮੇਰੇ ਸ਼ਹਿਰ ਦੀ ਗੱਡੀ ਦਾ ਟੀੜ ਵਾਲੇ ਚਲਾਨ ਹੋਇਆ 5500 ਦਾ।
ਜੀ।
ਡਰਾਈਵਰ ਨੇ ਹਾਰਨ ਮਾਰ ਕੇ ਗੱਡੀ ਭਜਾਈ ਹੈ। ਬਕਾਇਦਾ ਆਰਟੀਓ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਮੇਰੇ ਕੋਲ ਆਇਆ। ਉਹ ਚਲਾਨ ਨੂੰ ਮੈਂ ਪਤਾ ਕੀਤਾ 5500 ਦਾ, ਕਹਿੰਦੇ ਵੀ ਗੱਡੀ ਮਾਲਕ ਦਾ ਲਾਇਸੈਂਸ ਪੇਸ਼ ਕਰ ਦਿਓ ਕਿ ਅਸੀਂ ਇਹੀ ਤੁਹਾਨੂੰ 3000 ਦੀ ਛੂਟ ਦੇ ਕੇ 2500 ਦਾ ਕਰਾਂਗੇ। ਉਹ ਗੱਡੀ ਰੋਕ ਕੇ ਜਾਂਦਾ, ਕੋਈ ਰਾਜਸਥਾਨ 'ਚ ਕੀ ਹੈ, 100-200 ਦੀ ਆ ਵੱਧ ਤੋਂ ਵੱਧ, ਹੋਰ ਕੁਛ ਨਹੀਂ। ਜੇ ਆ ਡਾਕੂਮੈਂਟ ਚੈੱਕ ਕਰਦੇ ਆ, ਜਦੋਂ ਆਪਾਂ ਗੱਡੀ ਭਜਾ ਰਹੇ ਆ, ਆਪਾਂ ਕਹਿ ਦਿੰਦੇ ਹਾਂ ਗੱਡੀ ਭਜਾ ਲਈ ਆ, ਨੁਕਸਾਨ ਤਾਂ ਮਾਲਕ ਦਾ।
ਕਿਤੇ ਆਪਣੀ ਗੱਡੀ ਡਾਕੂਮੈਂਟ ਚੈੱਕ ਹੋ ਕੇ ਜਾਂਦੀ, ਕਿਤੇ ਹੁਣ ਚਲੋ ਆਪਣੀ ਜਾਣ ਪਹਿਚਾਣ ਆ, 5500 ਦਾ ਚਲਾਨ 2500 'ਚ ਹੋ ਰਿਹਾ, ਨਹੀਂ ਤਾਂ ਮਾਲਕ ਨੂੰ ਤਾਂ 5500 ਪੈ ਗਿਆ, 500 ਚਲਾਨ ਭੁਗਤਾਨ ਵਾਲੇ ਨੇ ਲੈ ਲੈਣਾ ਸੀ। ਜੇ ਆਪਾਂ ਦੂਜੇ 'ਚ ਕਮੀਆਂ ਕੱਢਦੇ, ਕੋਈ 20% ਕਮੀਆਂ ਆਪਣੇ ਮਹਿਕਮੇ 'ਚ ਵੀ ਆ।
ਆਪਣੇ ਵਿੱਚ ਵੀ ਆਪਣੇ 'ਚ ਵੀ ਹੈਗੀ ਹੈ ਜੀ।
ਪਰ ਲੋਕਾਂ ਦੀ ਸੋਚ ਕੀ ਆ? ਲੋਕਾਂ ਦੀ ਸੋਚ ਜਿਹੜੇ ਹਿੰਦੁਸਤਾਨ ਦੇ ਲਾ ਲਓ, ਕਿਤੇ ਵੀ ਲਾ ਲਓ, ਉਹਨਾਂ ਦੀ ਟਰੱਕ ਡਰਾਈਵਰਾਂ ਪ੍ਰਤੀ ਸੋਚ ਸਹੀ ਨਹੀਂ ਹੈਗੀ।
ਜੀ ਜੀ। ਸਰ, ਇਹੀ ਤਾਂ ਅਸੀਂ।
ਅੱਜ ਦੀ ਡੇਟ 'ਚ ਨਵੀਂ 12 ਟਾਇਰੀ 86 ਬਿਨਾਂ ਵਿਆਜ ਤੋਂ 34.5 ਲੱਖ ਦੀ ਆ।
ਜੀ।
ਆਪਾਂ ਲੋਕ ਸਭ ਤੋਂ ਵੱਡੇ ਬੇਵਕੂਫ ਕਵਾਂਗਾ ਮੈਂ ਆਪਾਂ ਟਰੱਕ ਡਰਾਈਵਰਾਂ ਨੂੰ, ਕਈਆਂ ਨੂੰ ਗੁੱਸਾ ਲੱਗੇਗਾ ਵੀਰ ਜੀ ਇਸ ਗੱਲ ਦਾ।
ਜੀ।
ਮੇਰੇ ਨਾਲ ਦੇ ਮੁੰਡਿਆਂ ਨੇ 10 ਟਾਇਰੀਆਂ ਪਾਈਆਂ ਚੱਕਵੇਂ ਹਿੱਸੇ ਵਾਲੀਆਂ, ਉਹਨਾਂ ਦੀ 79,000 ਦੀ ਕਿਸ਼ਤ ਬਣੀ ਆ, 5 ਸਾਲਾ ਲੋਨ ਕਰਾਇਆ ਉਹਨਾਂ ਨੇ।
ਜੀ।
ਠੀਕ ਹੈ, ਉਹ 79,000 ਨੂੰ 5 ਸਾਲਾਂ ਨਾਲੋਂ 60 ਕਿਸ਼ਤਾਂ ਨਾਲੋਂ ਲਾ ਲਓ ਕਿੰਨਾ ਬਣਿਆ। ਆਪਾਂ ਸਿਰਫ ਕਾਹਦੇ ਲਈ ਲਾਇਆ? ਲੋਕਾਂ ਦੀਆਂ ਗਾਲਾਂ ਖਾਣ ਨੂੰ।
ਗਾ
ਆਪਾਂ ਲੋਕਾਂ ਦੀਆਂ ਗਾਲਾਂ ਖਾਣ ਨੂੰ ਲਾਇਆ। ਹੁਣ ਰਾਜਾ ਭਾਈ ਨੇ ਇਹ ਬਹੁਤ ਵਧੀਆ ਉਪਰਾਲਾ ਕਰਦੇ ਨੇ, ਠੀਕ ਹੈ ਨਾ।
ਇਹ ਤਾਂ ਜੀ ਜਿੱਤ ਦਾ ਸਿਰ ਆ ਇਹਨਾਂ ਦੇ ਸਿਰ ਜਾਂਦਾ। ਇਹਨਾਂ ਨੇ ਡਰਾਈਵਰਾਂ ਵਾਸਤੇ ਬਹੁਤ ਵੱਡੀ ਇਹਨਾਂ ਨੇ ਹਿੰਮਤ ਕੀਤੀ ਆ, ਬਹੁਤ ਉਪਰਾਲਾ ਇਹਨਾਂ ਨੇ ਕੀਤਾ।
ਮੈਂ
ਇਹਨਾਂ ਨੇ ਡਰਾਈਵਰਾਂ ਵੀਰਾਂ ਵਾਸਤੇ ਬਹੁਤ ਜ਼ਿਆਦਾ ਆ, ਤਾਂ ਸਾਡਾ ਵੀ ਫਰਜ਼ ਹੈ ਇਹਨਾਂ ਦੇ ਨਾਲ, ਅਸੀਂ ਇਹਨਾਂ ਦੇ ਨਾਲ ਸਟੈਪ ਬਾਈ ਸਟੈਪ ਤੁਰੀਏ ਤਾਂ।
ਠੀਕ ਹੈ। ਹੁਣ ਹਿਮਾਚਲ 'ਚ ਸਰਕਾਘਾਟ ਦੀ ਇੱਕ ਲੜਕੀ ਆ, 22-23 ਸਾਲ ਉਹਦੀ ਉਮਰ ਆ, ਉਹਨੇ ਏਅਰ ਹੋਸਟਸ ਦਾ ਕੋਰਸ ਵੀ ਕੀਤਾ ਹੋਇਆ, ਉਹ ਆਪਣੇ ਚਾਚਾ ਜੀ ਨਾਲ ਗੱਡੀ ਚਲਾਉਂਦੀ ਹੈ।
ਹਾਂਜੀ। ਜੀ। ਚਲਾਉਂਦੀ ਹੈ।
ਉੱਥੇ ਜਿਹੜੇ ਉਹਨਾਂ ਦੇ ਏਰੀਏ ਦੀ ਲੋਕਾਂ ਦੀ ਸੋਚ ਹੈ, ਉਹਨੂੰ ਪਤਾ ਨਹੀਂ ਕਿੰਨੀ ਕੁ ਵਾਰ ਸਨਮਾਨਿਤ ਕਰ ਚੁੱਕੇ ਨੇ।
ਜੀ ਜੀ ਜੀ।
ਜੇ ਇਹੋ ਜਿਹੀ ਸੋਚ ਹਰੇਕ ਲਈ ਹੋਵੇ ਡਰਾਈਵਰਾਂ ਲਈ, ਠੀਕ ਹੈ, ਤਾਂ ਆਪਾਂ ਕਿਉਂ ਕਾਮਯਾਬ ਨਹੀਂ ਹੈਗੇ?
ਓਕੇ, ਹਾਂਜੀ।
ਜਦ ਕਿ ਜਿਹੜਾ ਟਰੱਕ ਟਰਾਂਸਪੋਰਟ ਦਾ ਇੱਕ ਇਹੋ ਜਿਹਾ ਬਿਜ਼ਨਸ ਆ,
ਜੀ ਜੀ ਜੀ।
ਜਿਹੜੀ ਵੀ ਕੋਈ ਲੋੜਵੰਦ ਦੀ ਚੀਜ਼ ਆ, ਆਪਾਂ ਤਾਂ ਪੰਜਾਬੀ 'ਚ ਇੱਕੇ ਚੀਜ਼ ਕਵਾਂਗੇ, ਅਸੀਂ ਹੱਡੀਆਂ ਤੋਂ ਲੈ ਕੇ, ਜਾਨਵਰਾਂ ਦੀਆਂ ਹੱਡੀਆਂ ਤੋਂ ਲੈ ਕੇ
ਜੀ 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 ਜੀ। ਕੂੜੇ ਤੱਕ ਚੱਕਦੇ ਕਰਦੇ ਹਾਂ।
ਆਈਫੋਨ ਤੱਕ ਅਸੀਂ ਟਰਾਂਸਪੋਰਟ ਕਰਦੇ ਹਾਂ ਟਰੱਕਾਂ ਵਾਲੇ, ਪਰ ਲੋਕਾਂ ਦੀ ਨਿਗਾਹ 'ਚ ਸਾਡੀ ਕੋਈ ਇੱਜ਼ਤ ਨਹੀਂ ਹੈ, ਕੋਈ ਵੈਲਿਊ ਨਹੀਂ ਹੈ, ਠੀਕ ਹੈ ਨਾ।
ਇਹ ਹੈ। ਇਹੀ ਰੋਸ ਆਉਂਦਾ ਵੀ ਡਰਾਈਵਰਾਂ ਵਾਸਤੇ ਇੰਨਾ ਕਿਉਂ ਮਾੜਾ ਸੋਚੀ ਜਾਂਦੀ ਆ, ਕਿਉਂਕਿ ਜੋ ਹੈਗਾ ਕੂੜੇ ਦੇ ਢੇਰ ਤੋਂ ਲੱਗ ਕੇ ਚੱਕ ਕੇ ਡਰਾਈਵਰ ਹਰ ਇੱਕ ਫੈਕਟਰੀ ਦਾ ਮਾਲ ਚੁਕਾ, ਫਿਰ ਡਰਾਈਵਰ ਨੂੰ ਕਿਉਂ ਮਾੜਾ ਕਹਿੰਦਾ, ਜਦ ਕਿ ਉਹ ਇੰਨੀ ਮਿਹਨਤ ਨਾਲ ਜਾਂਦਾ, ਭੁੱਖਾ ਪਿਆਸਾ ਰਹਿ ਕੇ ਮਾਲ ਅੱਗੇ ਪਾਉਂਦਾ, ਫਿਰ ਉਹਨਾਂ ਨਾਲ ਮਾਰ ਕੁੱਟ ਹੁੰਦੀ ਆ। ਇਹ ਗੱਲਾਂ ਸਾਨੂੰ ਸੋਚਣੀਆਂ ਚਾਹੀਦੀਆਂ ਸਾਨੂੰ।
ਹੁਣ ਮੇਰੀ ਸੋਚ ਸਿਰਫ ਟਰੱਕ ਡਰਾਈਵਰਾਂ ਪ੍ਰਤੀ ਨਹੀਂ, ਇੱਕ ਬੱਸ ਡਰਾਈਵਰ ਆ, ਉਹਦੇ 'ਚ ਤਕਰੀਬਨ 60-70 ਸਵਾਰੀਆਂ ਹੁੰਦੀਆਂ।
ਜੀ। ਚਲੋ ਹੈਗੇ ਤਾਂ ਡਰਾਈਵਰ ਡਰਾਈਵਰ ਹੀ ਆ ਨਾ।
ਨਹੀਂ, ਮੈਂ ਉਹੀ ਦੱਸਦਾ, 60-70 ਸਵਾਰੀਆਂ ਹੁੰਦੀਆਂ, ਉਹਨਾਂ ਦਾ ਟਾਈਮ ਦਾ ਵੀ ਕੰਮ ਹੁੰਦਾ, ਠੀਕ ਹੈ।
ਜੀ। ਹਾਂਜੀ।
ਕਿਸੇ ਦਾ ਮਨ ਨਹੀਂ ਹੈਗਾ ਕਿ ਮੈਂ 60-70 ਸਵਾਰੀਆਂ ਲੈ ਕੇ ਕੋਈ ਜੋਖਮ ਭਰਿਆ ਕੰਮ ਕਰਾਂ,
ਹਾਂਜੀ, ਤੇ ਉਹ ਸਾਈਡ ਦੇਣੀ ਚਾਹੀਦੀ ਹੈ, ਇਹ ਆਪਣਾ ਵੀ ਫਰਜ਼ ਹੈਗਾ।
ਠੀਕ ਹੈ ਨਾ ਜੀ। ਇੱਕ ਆਪਾਂ ਇੱਕ ਚੀਜ਼ ਕਹਿੰਦੇ ਆ, ਇੱਕ ਲੋੜਵੰਦ ਨੂੰ, ਇੱਕ ਐਂਬੂਲੈਂਸ ਨੂੰ।
ਜੀ।
ਚਾਹੇ ਆਪਾਂ ਬ੍ਰੇਕ ਮਾਰ ਲਓ, ਇਹ ਦੋ ਚੀਜ਼ਾਂ ਨੂੰ ਸਾਈਡ ਦਿਓ, ਕਿਉਂ ਐਂਬੂਲੈਂਸ ਇਹੋ ਜਿਹੀ ਆ, ਕਈ ਵਾਰ ਖਾਲੀ ਹੁੰਦੀ ਆ, ਕੋਈ ਪਤਾ ਨਹੀਂ ਕਿ ਕੋਈ ਪੇਸ਼ੈਂਟ ਲੈਣ ਜਾ ਰਹੀ ਆ।
ਐਂਬੂਲੈਂਸ ਤਾਂ ਪਹਿਲਾਂ। ਹਾਂਜੀ।
ਆਪਣੇ ਇੱਕ ਬ੍ਰੇਕ ਮਾਰੇ ਤੇ 2 ਮਿੰਟ ਦੇ ਰੁਕੇ ਤੇ ਕਿਸੇ ਦੀ ਜਾਨ ਬਚਦੀ ਹੈ ਤਾਂ ਬਚਾਓ।
ਹਾਂਜੀ। ਇੱਕ ਸਰ ਆਪਣੀ ਹੋਰ ਵੀ ਗੱਲ ਹੈ ਵੀ ਇੱਕ ਐਂਬੂਲੈਂਸ ਨੂੰ ਤੇ ਇੱਕ ਅੱਗ ਬੁਝਾਊ ਨੂੰ, ਜੇ ਉਹਨਾਂ ਦੋਨਾਂ ਵਿੱਚ ਇਕੱਠੀਆਂ ਹੋਣ ਤਾਂ ਆਪਾਂ ਨੂੰ ਪਹਿਲੇ ਪਹਿਲ ਦਿੱਤੀ ਜਾਣੀ ਚਾਹੀਦੀ ਆ ਅੱਗ ਬੁਝਾਊ ਕੇਂਦਰ ਨੂੰ, ਕਿਉਂਕਿ ਉਹਨੇ ਕਈ ਜਾਨਾਂ ਬਚਾਉਣੀਆਂ ਆ। ਉਹਦੇ ਵਿੱਚ ਤਾਂ ਸਭ ਟਰੀਟਮੈਂਟ ਹੁੰਦਾ ਐਂਬੂਲੈਂਸ ਦੇ ਵਿੱਚ, ਉਹਨੂੰ ਪਹਿਲੀ ਮੁੱਢਲੀ ਸਹਾਇਤਾ ਮਿਲੀ ਹੁੰਦੀ ਆ। ਪਹਿਲੀ ਪਹਿਲ ਉਹਨੂੰ ਅੱਗ ਬੁਝਾਊ ਕੇਂਦਰ ਦਿੱਤੀ ਜਾਵੇ ਵੀ ਜਿਹੜੇ ਉਹ ਜਾ ਕੇ ਕਈ ਜਾਨਾਂ ਬਚਾ ਸਕਦਾ। ਉੱਥੇ ਖਬਰੇ ਕਿੰਨੀਆਂ ਜਾਨਾਂ ਫਸੀਆਂ ਹੁੰਦੀਆਂ ਨਾ।
ਹੁਣ ਸਾਡਾ ਗਰੁੱਪ ਹੈ ਇਸ ਮਾਣੇ, ਸਾਡਾ ਤਕਰੀਬਨ 15 ਤੋਂ 30 ਗੱਡੀਆਂ ਦਾ ਗਰੁੱਪ ਆ।
ਜੀ। ਜੀ।
ਉਹਦੇ 'ਚ ਤਕਰੀਬਨ ਸਾਰੇ ਗੱਡੀ ਮਾਲਕ ਨੇ ਜੀ।
ਜੀ।
ਇੱਕ ਲੋਕ ਜਿਹੜਾ ਬਲੇਮ ਕਰਦੇ ਨੇ ਨਸ਼ਾ ਕਰਦੇ ਨੇ, ਮੈਂ ਖੁਦ ਦੀ ਗੱਲ ਦੱਸਦਾ, ਮੇਰੀ 39 ਏਜ ਆ, ਮੈਂ 2001 'ਚ ਗੱਡੀ ਤੇ ਆਇਆ ਸੀ।
ਜੀ। ਜੀ ਜੀ। ਜੀ ਜੀ।
ਠੀਕ ਹੈ, ਸਟਾਰਟਿੰਗ ਤੋਂ MP line ਤੇ ਰਹੇ ਆ, ਫਾਦਰ ਸਾਹਿਬ ਨਾਲ ਗੱਡੀ ਚਲਾਈ ਆ, ਉਹਨਾਂ ਤੋਂ ਸਿੱਖੇ ਆ।
ਜੀ।
ਨਾ ਨਸ਼ਾ ਕੀਤਾ, ਨਾ ਅਸੀਂ ਕਰਨ ਦਈਏ।
ਕਰਨ ਦੇ। ਸਹੀ।
ਉਹ ਜਿਹੜੀ ਚੀਜ਼ ਤੋਂ ਬਿਨਾਂ ਆਪਣਾ ਸਰਦਾ ਸਾਰ।
ਹਾਂ।
ਸਾਡੇ ਤਕਰੀਬਨ ਜਿੰਨੇ ਗਰੁੱਪ ਦੇ ਮੁੰਡੇ ਆ, ਸਭ ਬਿਨਾਂ ਨਸ਼ੇ ਤੋਂ ਆ। ਕਿ ਲੋਕ ਕੀ ਸੋਚਦੇ ਨੇ, ਉਹਨੇ ਦਾਰੂ ਪੀਤੀ ਏ, ਤੁਸੀਂ ਯਾਰ ਗਲਾਸ 'ਚ ਪਾ ਕੇ ਦੇ ਕੇ ਗਏ ਹੋ।
ਉਹ ਤਾਂ ਜੀ ਨਸ਼ੇ ਵਾਲੇ ਤਾਂ ਵੈਸੇ ਸ਼ਾਮ ਚੱਲੀ ਹੋਏ ਹੁੰਦੇ, ਡਰਾਈਵਰ ਦਾ ਪਤਾ ਹੁੰਦਾ।
ਤੁਸੀਂ ਠੀਕ ਹੈ, ਸਾਡੇ ਵੀ ਪਰਿਵਾਰ ਨੇ, ਸਾਡੇ ਨਾਲ ਜਿਹੜਾ ਡਰਾਈਵਰ ਆਇਆ, ਜਿਹੋ ਜਿਹਾ ਅਸੀਂ ਪਰਿਵਾਰ ਛੱਡ ਕੇ ਆਉਂਦੇ ਹਾਂ, ਉਹੋ ਜਿਹਾ ਉਹ ਪਰਿਵਾਰ ਛੱਡ ਕੇ ਆਉਂਦਾ।
ਉਹੀ ਛੱਡ ਕੇ ਆਉਂਦੇ ਆ।
ਠੀਕ ਹੈ, ਹੁਣ ਸਾਡਾ ਧੰਦਾ ਇਸ ਟਾਈਮ ਪੂਰੇ ਮੰਦੇ ਦੇ ਜ਼ੋਰ ਤੇ ਆ।
ਜੀ।
ਸਰਕਾਰਾਂ ਦੀ ਨਲਾਇਕੀ ਲਾ ਲਓ, ਆਪਾਂ ਸ਼ਰੇਆਮ ਕਹਿੰਦੇ ਆ, ਕੈਪਟਨ ਅਮਰਿੰਦਰ ਸਿੰਘ ਦਾ ਵੱਲੋਂ ਸ਼ੁਰੂਆਤ ਹੋਈ ਆ 2017 ਤੇ।
ਜੀ। ਜੀ ਜੀ ਜੀ।
ਉਹਨਾਂ ਦੇ ਨਾਲ ਆ।
ਮੌਜੂਦਾ ਸੀਐਮ ਸ਼੍ਰੀ ਭਗਵੰਤ ਮਾਨ, ਇਹਨਾਂ ਨੇ ਮੋਹਾਲੀ ਧਰਨੇ ਤੇ ਸਹੁੰ ਖਾ ਕੇ,
ਜੀ ਜੀ। ਜੀ ਜੀ।
ਹਾਂ, ਵਾਅਦਾ ਕੀਤਾ।
ਹਾਂਜੀ।
ਮੋਹਾਲੀ ਧਰਨੇ ਤੇ ਸਹੁੰ ਖਾ ਕੇ, ਮੈਂ ਇਹ ਗੱਲ ਬਿਨਾਂ ਕਿਸੇ ਡਰ ਤੋਂ ਕਹਿ ਰਿਹਾ, ਅਰਵਿੰਦਰ ਕੇਜਰੀਵਾਲ ਸੀਐਮ ਦਿੱਲੀ, ਉਹਨਾਂ ਨੇ ਉੱਥੇ ਠੇਕੇਦਾਰੀ ਸਿਸਟਮ ਦਾ, ਟਰੱਕ ਡਰਾਈਵਰਾਂ ਨੇ ਖੁਸ਼ ਹੋ ਕੇ ਪੂਰੀਆਂ ਵੋਟਾਂ ਪਾਈਆਂ।
ਸਹੁੰ ਖਾਧੀ ਸੀ। ਜੀ ਜੀ। ਹਾਂਜੀ ਹਾਂਜੀ। ਜੀ।
ਜਿੰਨਾ ਸਭ ਤੋਂ ਵੱਡਾ ਬੇੜਾ ਗਰਕ ਸਾਡੀ ਟਰਾਂਸਪੋਰਟ ਲਾਈਨ ਦਾ ਆਮ ਆਦਮੀ ਪਾਰਟੀ ਨੇ ਕੀਤਾ, ਮੈਂ ਨਾਮ ਲੈ ਕੇ ਕਹਾਂਗਾ, ਮੈਨੂੰ ਕੋਈ ਡਰ ਨਹੀਂ, ਇੰਨਾ ਕਿਸੇ ਸਰਕਾਰ ਨੇ ਨਹੀਂ ਕੀਤਾ।
ਜੀ। ਕਿਨੇ? ਹਾਂਜੀ। ਉੱਤੋਂ ਸਰ ਗ੍ਰੀਨ ਟੈਕਸ ਲਾ ਤੇ ਇਹ ਸਭ ਤੋਂ ਹੋਰ ਇੱਕ ਵੱਡੀ ਮਾਰ ਇਹਨਾਂ ਪਾਤੀ।
ਗ੍ਰੀਨ ਟੈਕਸ ਲਾ ਕੇ
ਅੱਛਾ, ਦੂਜੀ ਗੱਲ ਟੋਲ ਪਲਾਜ਼ਾ ਤੇ ਆ ਗਈ। ਜੇ ਛੋਟੇ ਟੋਲ ਪਲਾਜ਼ੇ ਨੂੰ ਦੇਖੋ ਮੂਰਖ ਕਿੱਦਾਂ ਬਣਾਇਆ ਜਾਂਦਾ ਆ, ਛੋਟੇ ਟੋਲ ਪਲਾਜ਼ੇ ਨੂੰ ਬੰਦ ਕਰ ਦਿੰਦੇ ਆ, ਵੱਡੇ ਟੋਲ ਪਲਾਜ਼ੇ ਦਾ 200 ਰੁਪਏ ਵਧਾ ਦਿੰਦੇ ਆ।
ਹਾਂ, 50 ਦਾ ਬੰਦ ਕਰਕੇ ਤਾਂ 200 ਦਾ ਲਾਉਂਦੇ ਆ।
ਗੱਲ ਤਾਂ ਉਹਨਾਂ ਦੀ ਤਾਂ ਗੱਲ ਚਾਹੀਦੀ। 50 ਦਾ ਬੰਦ ਕਰਕੇ 200 ਦਾ ਵਧਾ ਦਿੰਦੇ ਆ।
ਜਦੋਂ ਕੋਈ ਇੱਕ ਮਿੰਟ, ਪ੍ਰਧਾਨ ਮੰਤਰੀ ਆਲ ਇੰਡੀਆ ਦੇ ਪ੍ਰਧਾਨ ਮੰਤਰੀ ਨਿਤਿਨ ਗਡਕਰੀ ਜੀ, ਉਹਨਾਂ ਨੇ ਸ਼ਰੇਆਮ ਕਿਹਾ 60 ਕਿਲੋਮੀਟਰ ਦੇ ਏਰੀਏ ਤੁਹਾਡਾ ਆਧਾਰ ਕਾਰਡ ਆ, 60 ਕਿਲੋਮੀਟਰ ਏਰੀਏ 'ਚ ਦੂਜਾ ਟੋਲ ਟੈਕਸ ਨਹੀਂ ਹੋਏਗਾ।
ਜੀ। ਜੀ ਜੀ। ਨਹੀਂ ਹੋਏਗਾ।
ਇੱਥੇ 60 ਕਿਲੋਮੀਟਰ ਬਾਅਦ 61 ਕਿਲੋਮੀਟਰ ਬਾਅਦ ਕਰਕੇ ਨੇ।
ਤੁਸੀਂ ਹੋਰ ਛੱਡੋ, ਅਸੀਂ ਫਗਵਾੜਿਓਂ ਚੜ੍ਹਦੇ ਆ ਜੀ, ਉਦੋਂ ਆਪਾਂ ਨਾ ਲਾਡੋਵਾਲ ਧਰਨੇ ਤੇ ਹੀ ਗੱਲ ਕੀਤੀ ਸੀ ਮੈਂ।
ਜੀ।
ਹਾਂ
ਜੀ ਜੀ।
ਆਪਾਂ ਫਗਵਾੜਿਓਂ ਚੜ੍ਹੇ, ਹੁਸ਼ਿਆਰਪੁਰ ਗਏ, ਫਗਵਾੜਿਓਂ ਚੜ੍ਹ ਗਏ ਜੀ, 30 ਕਿਲੋਮੀਟਰ ਤੇ ਟੋਲ ਆ ਗਿਆ ਜੀ ਸਾਨੂੰ।
ਹਾਂਜੀ,
ਜੀ।
ਹਾਂ
ਟੋਲ ਆ ਗਿਆ ਜੀ, ਉੱਥੋਂ ਅਸੀਂ ਟਰਨ ਲਿਆ, ਅਸੀਂ ਹੰਬੜਾ ਨੂੰ ਪੈ ਗਏ ਤੇ 5 ਕਿਲੋਮੀਟਰ ਤੇ ਫੇਰ ਟੋਲ ਆ।
ਅੱਛਾ ਜੀ। ਟੋਲ ਹੈ, ਹਾਂਜੀ।
ਹਾਂ, ਹੰਬੜਾ ਟੋਲ ਹੈਗਾ।
ਤੇ ਉਹ ਜਿਹੜੇ ਅਸੀਂ ਉਹ ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਇਹ ਸਰਕਾਰਾਂ ਗੱਲਾਂ ਤਾਂ ਕਰਦੀਆਂ ਆ, ਜਿਹੜਾ ਬੰਦਾ ਫਗਵਾੜਿਓਂ ਚੜ੍ਹ ਕੇ ਆਪਣੇ ਗਿਆ 30 ਕਿਲੋਮੀਟਰ ਲਾ ਲਓ ਲਗਭਗ ਲਾਡੋਵਾਲ,
ਹਾਂਜੀ।
ਹਾਂਜੀ,
20 ਕਿਲੋਮੀਟਰ ਹੰਬੜਾ, ਜਿਹਨੇ 50 ਕਿਲੋਮੀਟਰ ਦੇ ਵਿੱਚ ਦੋ ਟੋਲ ਕਟਾ ਲਏ, 1150 ਦਾ ਜੀ ਲਾਡੋਵਾਲ ਵਾਲਾ ਟੋਲ ਆ, ਅਗਲਾ ਵੀ 250-300 ਰੁਪਏ ਦਾ,
ਜੀ।
1170 ਰੁਪਏ ਦਾ।
ਤੇ 1170 ਤੇ 300 ਦਾ ਉਹ ਲਾਓ ਜੀ, 1500 ਹੋ ਗਿਆ, 1500 ਆਉਣ ਦੇ ਹੋ ਗਏ,
ਹਾਂ,
ਹੋ ਗਏ।
1500 ਆਉਣ ਦੇ
3000 ਰੁਪਏ ਦੇ ਟੋਲ ਹੋ ਗਏ, ਤਾਂ ਗੱਡੀ ਜਾਂਦੀ 11,000 ਰੁਪਏ ਨੂੰ।
ਟੋਲ ਹੋ ਗਏ ਜੀ।
ਹੁਣ ਦੱਸੋ 11,000 ਨੂੰ ਜਿਹੜੀ ਗੱਡੀ ਜਾਊਗੀ 3000 ਦਾ ਟੋਲ ਕਟਾ ਕੇ ਬਚਾਊਗੀ ਕੀ ਉਹ?
ਸਰ, ਉਹ ਤਾਂ 25-30 ਕਿਲੋਮੀਟਰ ਜਿਹੜਾ ਇੱਕ ਆਪਣੀ ਲਾਡੋਵਾਲ, ਇੱਕ ਉੱਤੇ ਜਾ ਕੇ ਬਾਈਪਾਸ
ਹੁਣ
ਉਹਦੀ ਗੱਲ ਕਰਦਾ ਜੀ, ਉਹਦੀ ਗੱਲ ਕਰਦਾ ਮੈਂ।
ਰੋਡ ਅੱਛਾ, ਉਹ ਤਾਂ ਸਿਰਫ 5-10 ਕਿਲੋਮੀਟਰ ਦੇ ਵਿੱਚ ਹੀ ਆ।
ਹਾਂ, ਉਹ ਜੀ 5 ਕਿਲੋਮੀਟਰ ਤੇ ਆ ਉਹ,
5 ਕਿਲੋਮੀਟਰ ਦੇ ਵਿੱਚ ਹੀ ਆ ਨਾ।
ਆ
5 ਕਿਲੋਮੀਟਰ।
ਹਾਂਜੀ।
ਜਿਹੜਾ ਫਿਰੋਜ਼ਪੁਰ ਰੋਡ ਤੇ ਚੜ੍ਹ ਕੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਚਲੋ ਇਹ ਇਦਾਂ ਹੀ ਆ, ਇਹ ਝੂਠ ਦੀਆਂ ਪੰਡਾਂ ਲੋਕ ਆ, ਸਾਡੇ ਨਾਲ ਬਹਿ ਕੇ ਗੱਲ ਕਰਨ ਫਿਰ ਉਹਨਾਂ ਨੂੰ ਦੱਸੀਏ।
ਤਾਂ ਇਹ ਕਹਿੰਦੇ ਆ ਵੀ ਇੰਨੇ ਕਿਲੋਮੀਟਰ ਵਿੱਚ ਹੋਣਾ ਚਾਹੀਦਾ ਆ। ਫੇਰ ਦੱਸੀਏ।
ਪਰ ਇੱਕ ਚੀਜ਼ ਆ ਵੀ ਜੇ ਅੱਜ ਵੀ ਜੇ ਬਚਣਾ ਨਾ, ਇਹਨੂੰ ਅਸੀਂ ਖੁਦ ਬਚਾ ਸਕਦੇ ਆ। ਜਿਸ ਬੰਦੇ ਦੇ ਸਰੀਰ ਨੂੰ ਬਿਮਾਰੀ ਲੱਗੀ ਹੁੰਦੀ ਆ ਨਾ, ਉਹਨੂੰ ਆਪ ਪਰਹੇਜ਼ ਰੱਖਣਾ ਪੈਂਦਾ।
ਪਰਹੇਜ਼ ਰੱਖਣਾ ਪੈਂਦਾ ਸਹੀ।
ਹੁਣ ਤੁਸੀਂ ਦੱਸਿਆ ਨਾ ਵੀ ਤੁਹਾਡੇ ਮਿੱਤਰ ਨੇ ਚੱਕਵੇਂ ਹਿੱਸੇ ਵਾਲੀ ਲੈ ਤਾਂ ਲਈ ਆ,
ਹਾਂਜੀ,
ਜੀ।
ਉਹਦੇ ਨਾ ਜੇ 4 ਕਿੱਲੇ ਹੋਣਗੇ ਫ੍ਰੀ ਕਰ ਤੱਕ ਇੱਕ ਰਹਿ ਜਾਣਾ,
ਇੱਕ ਰਹੇ।
ਸਾਡੇ ਤੁਹਾਨੂੰ ਮੈਂ
ਤਿੰਨ ਵਿੱਚ ਬਣਨੇ ਆ। ਤੇ ਜੇ ਸਾਡੇ ਬੰਦੇ ਸੁਧਰ ਜਾਣ, ਅੱਜ ਵੀ ਗੱਡੀਆਂ ਲੈਣੋਂ ਹਟ ਜਾਣ, ਗੱਡੀ ਘਟੂਗੀ, ਕੰਮ ਵਧੂਗਾ, ਤਾਂ ਆਪੇ ਅਸੀਂ ਚਾਰ ਪੈਸੇ ਬਚਾਵਾਂਗੇ।
ਹਟ ਜਾਣ। ਜੀ।
ਸਾਡੇ ਨਾ ਸਾਡੇ
ਪਰ ਇਹ ਹਟਦੇ ਨਹੀਂ।
ਹਟਦੇ।
ਸਮਾਣਾ ਯੂਨੀਅਨ 'ਚ ਇੰਨਾ ਕੰਮ ਹੈ ਜੀ, ਧਾਗਾ ਮਿੱਲਾਂ ਨੇ, ਪੈਪ ਮਿੱਲਾਂ ਨੇ, ਟਰੈਕਟਰ ਪਾਰਟ ਦਾ ਕੰਮ ਆ।
ਜੀ।
ਅਸੀਂ ਇੱਕ ਮਿਸਾਲ ਦਿੰਦੇ ਹਾਂ, ਸਮਾਣਾ ਇੱਕ ਇਹੋ ਜਿਹਾ ਉਦਯੋਗਿਕ ਖੇਤਰ ਹੈ ਜਿੱਥੇ ਤੁਹਾਨੂੰ ਆਲ ਇੰਡੀਆ ਦਾ ਮਾਲ ਮਿਲੇਗਾ, ਪਰ ਉੱਥੇ ਸਾਡੀ ਯੂਨੀਅਨ ਦੀ ਗੱਡੀ ਖਾਲੀ ਚੱਲ ਰਹੀ ਆ।
ਜੀ।
ਟਰਾਂਸਪੋਰਟ ਵਾਲਿਆਂ ਨੇ ਅਕਾਊਂਟੈਂਟ ਨਾਲ ਸਲਾਹ ਕਰਕੇ ਵਪਾਰੀ ਤੋਂ ਕਿਰਾਇਆ ਆਪਣੇ ਖਾਤੇ ਪਵਾਉਂਦੇ ਆ, ਗੱਡੀ ਵਾਲੇ ਨੂੰ 20-20 ਹਜ਼ਾਰ ਰੁਪਏ ਪਰ ਗੱਡੀ ਖਾ ਰਹੇ ਨੇ।
ਠੀਕ ਆ।
ਟਰਾਂਸਪੋਰਟ ਵਾਲਾ ਬਿਨਾਂ ਟੈਕਸ ਤੋਂ ਕਾਮਯਾਬ ਹੋ ਰਿਹਾ, ਬਿਨਾਂ ਟੈਕਸ ਤੋਂ ਕਾਮਯਾਬ ਹੋ ਰਿਹਾ।
ਹੋ ਰਿਹਾ। ਸਰ, ਅਸੀਂ ਟੈਕਸ ਭਰਦੇ ਭਰਦੇ ਵੀ ਸਾਡੇ ਜਾਨ ਤੇ ਬਾਹਰ ਬਿਜਲੀ ਚ ਪਾ
ਠੀਕ ਹੈ, ਆਪਾਂ
ਉਹਨੇ ਬੇੜੇ 'ਚ ਨੇ 20,000 ਲਾਈ ਨਾ।
ਦਿੰਦੇ
ਟੈਕਸ ਤੋਂ ਟੈਕਸ ਭਰ ਰਹੇ ਹਾਂ, ਆਪਾਂ ਟੈਕਸ ਤੇ ਟੈਕਸ ਭਰ ਰਹੇ ਹਾਂ।
ਹਾਂਜੀ, ਟੈਕਸ ਭਰ ਰਹੇ ਹਾਂ। ਹਾਂਜੀ ਹਾਂਜੀ।
ਮੈਂ ਵੀ ਕੁਝ ਦਿਨ ਪਹਿਲਾਂ ਨਾ ਬਾਣੀਆ ਮੇਰਾ ਇੱਕ ਮਿੱਤਰ ਪਿਆਰਾ, ਉਹਨੇ ਮੈਨੂੰ ਬੜੀ ਵਧੀਆ ਗੱਲ ਕਹੀ।
ਜੀ।
ਮੈਂ ਕੁਦਰਤੀ ਬੈਠੇ, ਮੈਂ ਕਿਹਾ ਗਗਨ ਕਿਵੇਂ ਚੱਲੇਗਾ? ਮੈਨੂੰ ਕਹਿੰਦਾ ਬੂਟਾ ਸਿੰਘ ਜੀ, ਕਿਸੇ ਨੇ ਕਹਿੰਦਾ ਹੁਣ ਮੱਝ ਵੇਚਤੀ, ਕਿਸੇ ਕੋਲ ਰੂੜੀ ਵਾਲੀ ਥਾਂ ਉਹ ਵੇਚਤੀ, ਛੋਟਾ ਮੋਟਾ ਪਲਾਟ ਆ ਉਹ ਵੇਚਤਾ, ਹੁਣ ਤਾਂ ਕੰਮ ਚਲਾ ਰਹੇ ਨੇ, ਆਉਣ ਵਾਲੇ ਸਾਲ 'ਚ ਕੀ ਹੋਏਗਾ?
ਜੀ। ਚਲਾ ਰਹੇ।
ਕਹਿੰਦਾ ਹੁਣ ਜਦੋਂ ਕੋਈ ਵੇਚਣ ਨੂੰ ਰਹੇਗਾ ਨਹੀਂ, ਧੰਦਾ ਆਪੇ ਫੇਲ ਹੋਣਾ,
ਇਹ ਹੋਣਾ ਆ। ਸਰ, ਹੋਣਾ ਹੀ ਹੋਣਾ, 15 ਸਾਲ ਦੀ ਤਾਂ ਗੱਡੀਆਂ ਕਰ ਦਿੱਤੀਆਂ ਆ।
ਧੰਦਾ ਆਪੇ। ਹੁਣ ਬਾਹਰਲੇ ਮੁਲਕਾਂ 'ਚ ਕੀ ਸਿਸਟਮ ਆ, ਤੁਸੀਂ ਡਿਸਕਵਰੀ ਜਾਂ ਹਿਸਟਰੀ ਚੈਨਲ ਤੇ ਦੇਖ ਲਓ, ਉਹ ਰਿਸਟੋਰ ਕਰਦੇ ਨੇ, ਉਹ ਇੰਜਨ ਚੇਂਜ ਕਰ ਦਿੰਦੇ ਨੇ, ਚਾਸੀ ਉਹੀ ਰੱਖਦੇ ਨੇ, ਗੌਰਮੈਂਟ ਪਾਸ ਕਰਦੀ ਆ, ਉਹ ਕਿੰਨੀ ਕੁ ਨਵੀਂ ਗੱਡੀ ਲੈਂਦੇ ਨੇ।
ਕੀ ਕਰੋਗੇ? ਜੀ। ਹਾਂਜੀ। ਜੀ। ਪਾਸ ਕਰਦੀ। ਨਹੀਂ ਲੈਂਦੇ ਹੈਗੇ ਨਵੀਂ ਗੱਡੀ, ਉਹ ਪੁਰਾਣੀ ਪੁਰਾਣੀ।
ਮੈਂ ਨਾ ਜਿਸ ਦਿਨ ਨਾ ਇਹਨਾਂ ਨੇ, ਤੁਹਾਨੂੰ ਪਤਾ 15 ਸਾਲ ਤੋਂ ਪੁਰਾਣੀ ਜਿਹੜੀ ਗੱਡੀ ਉਹਦੀ 13 ਗੁਣਾ ਪਾਸਿੰਗ ਕੀਤੀ ਨਾ, ਆਪਾਂ ਇੱਕ ਇਸ਼ੂ ਕ੍ਰੀਏਟ ਕੀਤਾ ਵੀ ਭਾਈ ਤੁਸੀਂ 15 ਸਾਲ ਗੱਡੀ ਦੇ ਪੈਸੇ ਲੈ ਕੇ ਉਹਦੀ ਪਾਸਿੰਗ ਕਿਉਂ ਕਰ ਰਹੇ ਆ?
ਹਾਂ
ਤੁਸੀਂ ਚੈੱਕ ਕਰੋ, ਗੱਡੀ ਤੇ ਲੱਗੇ ਲੱਖ, ਗੱਡੀ ਤੇ ਲੱਗੇ 2 ਲੱਖ,
ਹੂੰ ਹਾਂ,
ਹਾਂ।
ਅਗਲਾ ਗੱਡੀ ਨੂੰ ਮੇਨਟੇਨ ਕਰੇ, ਪਾਸ ਕਰਾ ਲਿਆ। ਬਾਹਰ ਦੁਬਈ ਵਾਂਗੂ, ਦੁਬਈ ਚ ਅੱਜ 80 ਮਾਡਲ ਟਰਾਲੇ ਵੀ ਚੱਲਦੇ ਆ।
ਚੱਲਦੇ ਆ।
ਚੱਲਦੇ ਨੇ।
ਇਹ ਰੀਸਾਂ ਕਰਦੇ ਅਮਰੀਕਾ ਦੀਆਂ ਤੇ ਕਰਤੂਤਾਂ ਇਹਨਾਂ ਦੀਆਂ ਹੈਗੀਆਂ। ਹੁਣ ਮੈਂ ਕੀ ਕਹਾਂ, ਸਾਡਾ ਗੁਆਂਢੀ।
ਇਹਨਾਂ ਨੇ ਉਹਨਾਂ ਦੇ ਵੀ ਗਏ
ਉਹਨਾਂ ਤੋਂ ਵੀ ਗਏ ਗੁਜ਼ਰੇ ਨੇ ਜੀ।
ਉਹਨਾਂ ਤੋਂ ਵੀ ਗਏ ਗੁਜ਼ਰ ਗਏ ਜੀ।
ਗੁਜ਼ਰੇ ਆ। ਤੁਸੀਂ ਇਹਨਾਂ ਨੇ ਰਿਸ਼ਵਤ ਲੈਣੀ ਸ਼ੁਰੂ ਕਰ ਦਿੱਤੀ। ਲਓ ਜੀ, ਹੁਣ ਜੀ ਆਪਾਂ 4300 ਚ ਪਾਸਿੰਗ ਕਰਾਉਂਦੇ ਛੇ ਚੱਕੀ ਗੱਡੀ ਦੀ।
ਜੀ ਜੀ।
ਮੈਂ ਹੁਣ ਪਾਸਿੰਗ ਕਰਾਉਣਾ 17,000 ਰੁਪਈਆ ਲੱਗਦਾ। ਤੁਸੀਂ ਮੈਨੂੰ ਇਹ ਦੱਸੋ ਵੀ 13,000 ਨਾਲ ਮੇਰੀ ਗੱਡੀ ਦਾ ਧੂੰਆਂ ਬੰਦ ਹੋ ਗਿਆ?
ਜੀ।
ਮੇਰੀ ਗੱਡੀ ਦੀ ਲੀਕੇਜ ਬੰਦ ਹੋ ਗਈ? ਮੇਰੀ ਗੱਡੀ ਦੇ ਟਾਇਰ ਨਵੇਂ ਹੋ ਗਏ?
ਹੁਣ ਰਾਜਾ ਭਾਜੀ,
ਦੱਸੋ। ਤੁਸੀਂ ਗੱਡੀ ਨੂੰ ਚੈੱਕ ਕਰੋ, ਕਹੋ ਜੀ ਉਹਦੇ ਇਸ਼ੂ ਕੱਢ ਦਿਓ।
ਤੁਹਾਡੀ ਮੈਂ ਇੱਕ ਗੱਲ ਟੋਕ ਰਿਹਾ, ਤੁਸੀਂ ਜਿਹੜੇ ਗੁਆਂਢੀ ਮੁਲਕ ਦੀ ਗੱਲ ਕੀਤੀ ਆ ਨਾ, ਉਹਨਾਂ ਨੂੰ ਟੋਟਲੀ ਗੱਡੀ ਐਕਸਪੋਰਟ ਹੋ ਰਹੀ ਹੈ ਚਾਈਨਾ ਤੋਂ।
ਜੀ।
ਹਾਂ,
ਚਾਈਨਾ ਤੋਂ।
ਚਾਈਨਾ ਤੋਂ ਜਦੋਂ ਐਕਸਪੋਰਟ ਹੁੰਦੀ ਆ, ਉਹ 6 ਟਾਇਰੀ ਹੁੰਦੀ ਆ। ਉਹ 6 ਟਾਇਰੀ ਤੋਂ ਚੈਸੀ ਵਧਾ ਕੇ, ਸਾਰਾ ਨੂੰ ਮੇਨਟੇਨ ਕਰਕੇ, ਕਈ ਕੁਛ ਕਰਕੇ, ਕੋਈ 10 ਟਾਇਰੀ ਬਣਾਉਂਦਾ, ਕੋਈ 12 ਟਾਇਰੀ ਬਣਾਉਂਦਾ।
ਕਈ ਕੁਛ ਕਰਦੇ ਆ। ਹਾਂ,
ਹਾਂਜੀ।
ਉਹ ਉਹਨਾਂ ਦੇ ਹਿਸਾਬ ਨਾਲ ਘੱਟੋ ਘੱਟ 1 ਕਰੋੜ ਤੋਂ ਲੈ ਕੇ 1.5 ਕਰੋੜ ਤੱਕ ਲਾ ਕੇ ਉਧਰ ਓਵਰਲੋਡ ਚੱਲਦਾ।
ਆ ਇੱਧਰਲੇ ਲੱਗਦੇ।
ਅਸੀਂ ਵੀਡੀਓ ਵਗੈਰਾ ਦੇਖਦੇ ਹਾਂ, ਉਹੀ ਗੱਡੀਆਂ ਜੋ 80 80 ਟਨ ਪਾ ਕੇ ਚਲਾਉਂਦੇ ਨੇ।
ਹਾਂ, 80 80 ਨੰਬਰ।
ਠੀਕ ਹੈ, ਚਲੋ ਅਸੀਂ ਕਹਿੰਦੇ ਹਾਂ ਓਵਰਲੋਡ ਨਾ ਚਲੋ, ਅੰਡਰਲੋਡ ਚੱਲੇ, ਪਰ ਜਿਹੜਾ ਸਾਡਾ ਮੇਨ ਮੁੱਦਾ ਕਿ ਟਰੱਕ ਡਰਾਈਵਰਾਂ ਲਈ, ਬੱਸ ਡਰਾਈਵਰਾਂ ਲਈ, ਪਲੀਜ਼ ਆਪਣੀ ਸੋਚ ਬਦਲੋ।
ਤੇ ਸਾਡੇ ਵਾਲਿਆਂ ਦੇ ਹਾਲ। ਹਾਂ,
ਸਾਡੇ ਵੀ ਪਰਿਵਾਰ ਨੇ, ਅਸੀਂ ਕੋਈ ਮਲੰਗ ਨਹੀਂ, ਘਰੋਂ ਕੱਢੇ ਹੋਏ ਨਹੀਂ ਹੈਗੇ। ਸਾਡੇ ਵੀ ਮਾਂ-ਬਾਪ ਨੇ, ਸਾਡੇ ਵੀ ਬੱਚੇ ਨੇ, ਅਸੀਂ ਵੀ ਚਾਹੁੰਦੇ ਹਾਂ। ਹੁਣ ਅੱਜ ਦੀ ਗੱਲ ਕੀ ਆ, ਅੱਜ ਸਾਨੂੰ ਸੈਕਿੰਡ ਡਰਾਈਵਰ ਛੱਡੋ, ਕੰਡਕਟਰ ਨਹੀਂ ਮਿਲਦਾ।
ਜੀ।
ਕਿਉਂ? ਇਹ ਧੰਦੇ ਦੀ ਇੱਜ਼ਤ ਨਹੀਂ, ਇਹ ਧੰਦੇ 'ਚ ਕੋਈ ਐਂਟਰ ਨਹੀਂ ਹੋ ਰਿਹਾ,
ਆਉਣਾ ਹੀ ਨਹੀਂ ਚਾਹੁੰਦਾ ਕੋਈ।
ਸਰ, ਆਉਣਾ ਸਮਝੇ ਬਿਲਕੁਲ ਭੁੱਖੇ ਮਰ ਜਾਣਾ। ਪੁਲਿਸ ਵੀ ਠੇਕੇ ਤੇ ਕਰ ਦਿੰਦੀ, ਆਰਮੀ ਵੀ ਠੇਕੇ ਤੇ ਕਰ ਦਿੰਦੀ, ਕੀ ਕਰ ਲੂਗੇ ਬੱਚੇ?
ਠੀਕ ਹੈ।
ਅਸੀਂ ਸਾਡੇ ਬੱਚੇ ਪੜ੍ਹਦੇ ਲਿਖਦੇ ਆ, ਅਸੀਂ ਆਪਣੇ ਬੱਚੇ ਨੂੰ ਕਹਿੰਦੇ ਕਮਾ ਕੇ ਲੈ ਕੇ ਆਓ, ਬੱਚੇ ਨੂੰ ਪਰ ਜੌਬ ਨਹੀਂ ਮਿਲਦੀ, ਉਹ ਬਾਹਰੋਂ ਪਰੇਸ਼ਾਨ ਹੋ ਕੇ ਆਉਂਦੇ ਆ, ਘਰੋਂ ਅਸੀਂ ਵੀ ਪਰੇਸ਼ਾਨ ਕਰਦੇ ਆ, ਬਾਹਰੋਂ ਉਹ ਕਰਦੇ ਆ, ਬੱਚੇ ਕਿੱਥੇ ਜਾਣ?
ਤਕਰੀਬਨ ਸਾਡੇ ਜਿਹੜੇ ਕਈ ਵਾਰ ਪੁਰਾਣੇ ਡਰਾਈਵਰ ਜਾਂ ਮਕੈਨਿਕ ਬੈਠੇ ਹੁੰਦੇ ਨੇ, ਉਹ ਸਾਨੂੰ ਇੱਕ ਚੀਜ਼ ਕਹਿੰਦੇ ਆ, ਕਹਿੰਦੇ ਜੋ ਡਰਾਈਵਰ ਬੰਦਾ ਨਾ, ਇੱਕ ਮਾਲਾ ਹੁੰਦੀ ਆ, ਮਾਲਾ ਦਾ ਧਾਗਾ,
ਬੱਚੇ ਆਪੇ ਨਸ਼ਿਆਂ 'ਚ ਪੈਂਦੇ ਆ। ਧਾਗਾ, ਹਾਂਜੀ।
ਉਹਦੇ 'ਚ ਜਿਹੜੇ ਮੋਤੀ ਪਰੋਏ ਹੋਏ ਆ, ਕੋਈ ਮਕੈਨਿਕ ਆ, ਕੋਈ ਟਾਇਰਾਂ ਵਾਲਾ, ਕੋਈ ਟਰਾਂਸਪੋਰਟ ਵਾਲਾ, ਕੋਈ ਪੈਟਰੋਲ ਪੰਪ ਵਾਲਾ, ਲੇਬਰ ਵਾਲਾ, ਫੈਕਟਰੀ ਵਾਲਾ, ਉਹ ਮੋਤੀ ਉਸ ਤਰ੍ਹਾਂ ਚੁਣੇ ਹੋਏ ਆ।
ਜੀ। ਜੀ।
ਕਹਿੰਦਾ ਟਰੱਕ ਡਰਾਈਵਰ ਫੇਲ ਹੋ ਗਿਆ, ਧਾਗਾ ਟੁੱਟ ਗਿਆ, ਮਾਲਾ ਖਿੰਡ ਗਈ।
ਖਿੰਡ ਗਈ, ਸਹੀ ਗੱਲ ਹੈ।
ਹੁਣ ਸਾਡੇ ਇੱਕ ਨਾ ਪਰਸਨ ਆ ਸਮਾਣੇ, ਜਦੋਂ ਸਾਡੀ ਯੂਨੀਅਨ ਦਾ ਕੰਮ ਚੱਲਦਾ ਸੀ, ਉਹ ਬੰਦੇ ਦਾ ਕੰਮ ਕੀ ਸੀ, ਉਹਨੂੰ ਆ ਕੇ ਕਹਿੰਦੇ ਸੀ, ਬਾਊ ਜੀ ਤੁਸੀਂ ਸਾਡੀ ਹੈਲਪ ਕਰੋਗੇ, ਅਸੀਂ ਗੱਡੀ ਕਟਾ ਲਈਏ।
ਜੀ। ਜੀ।
ਉਹ ਕਹਿੰਦਾ ਸੀ ਵੀ ਤੁਸੀਂ ਚਲੋ ਮੈਂ ਤੁਹਾਨੂੰ 10,000 ਦੇ ਦਾਂਗਾ, ਤੁਸੀਂ ਚੱਕਰ ਲਾ ਕੇ ਮੈਨੂੰ 11 ਦੇ ਦਿਓ।
ਜੀ।
ਚੱਕਰ ਲਾ ਕੇ 11 ਦੇ ਦਿਓ। ਅਗਲਾ ਨੰਬਰ ਕਟਾਉਂਦਾ ਸੀ। ਉਹ 10,000 ਨਾਲ 1000 ਰੁਪਇਆ ਦੇ ਕੇ ਨਾਲੇ ਤਾਂ ਉਹਦਾ ਘਰ ਚੱਲਦਾ ਸੀ, ਨਾਲੇ ਗੱਡੀ ਵਾਲੇ ਦਾ ਚੱਲਦਾ ਸੀ।
ਗੱਡੀ ਵਾਲਾ ਚੱਲਦਾ ਸੀਗਾ।
ਹੁਣ ਰਾਜਾ ਭਾਜੀ ਨੇ ਡੋਨੇਸ਼ਨ ਹੁੰਦੀ ਆ, ਅਸੀਂ ਆਪਣੀ ਮਨਮਰਜ਼ੀ ਨਾਲ ਕਰਦੇ ਆ, ਉਹ ਲੋੜਵੰਦਾਂ ਨੂੰ ਜਾਂਦੀ ਆ।
ਕਰਦੇ।
ਕਿਸੇ ਦਾ ਐਕਸੀਡੈਂਟ ਹੋਇਆ, ਕਿਸੇ ਨੂੰ ਕੋਈ ਜ਼ਰੂਰਤ ਪੈ ਗਈ ਆ,
ਨਹੀਂ, ਪ੍ਰੂਫ, ਇਹ ਪ੍ਰੂਫ ਕਰਦੇ ਆ, ਹਰ ਥਾਂ ਪਹੁੰਚਦੇ ਆ, ਪ੍ਰੂਫ ਹੁੰਦਾ ਇਹਨਾਂ ਦਾ।
ਠੀਕ ਹੈ। ਹੁਣ ਇੱਕ ਮਿੰਟ, ਹੁਣ ਆ ਜੀ ਇੰਸ਼ੋਰੈਂਸ ਸਾਈਡ, ਆਪਾਂ ਇੰਸ਼ੋਰੈਂਸ ਤੋਂ ਬਿਨਾਂ ਰੋਡ ਤੇ ਗੱਡੀ ਨਹੀਂ ਚੜਾ ਸਕਦੇ।
ਜੀ।
ਅੱਜ ਆਪਾਂ ਨਵੀਂ ਗੱਡੀ ਲੈ ਰਹੇ ਹਾਂ, ਏਜੰਸੀ ਵਾਲੇ ਕਹਿਣਗੇ ਪਹਿਲਾਂ ਇੰਸ਼ੋਰੈਂਸ ਦੀ ਕਾਪੀ ਦਿਓ ਜੀ ਸਾਨੂੰ।
ਨਹੀਂ ਜਿਹੜਾ ਜੀ। ਸਰ, ਮਾਫ ਕਰਨਾ ਤਾਂ ਮੈਂ ਇਸ ਗੱਲ ਤੋਂ ਟੋਕ ਰਹੀ ਹਾਂ। ਮੈਂ ਪਿਛਲੇ ਸਾਲ ਕਾਰ ਕਢਾਈ ਬਲੀਨੋ, ਕਢਾ ਕੇ ਕਾਰ ਮੈਂ ਉਸੇ ਦਿਨ ਕਢਾਈ ਤੇ ਉਸੇ ਦਿਨ ਮੈਂ ਲੈ ਗਈ ਆ ਲਾਡੋਵਾਲ ਟੋਲ ਪਲਾਜ਼ੇ ਤੇ। ਮੈਨੂੰ ਕਹਿੰਦੇ ਵੀ ਟੈਕਸ ਕਟਾ। ਮੈਂ ਕਿਸ ਚੀਜ਼ ਦਾ? ਹੁਣ ਤਾਂ ਮੈਂ ਕੰਪਨੀ 'ਚ ਲੈ ਕੇ ਆਈ ਆ ਗੱਡੀ। ਹੁਣ ਉਹਨਾਂ ਨੇ ਇਸ ਗੱਲ ਤੋਂ ਮੇਰੇ ਦਾ ਰਫੜਾ ਗਿਆ। ਮੈਂ ਡੇਢ ਘੰਟਾ ਫਿਰ ਗੱਡੀ ਉੱਥੇ ਜਾਮ ਲਾਈ ਰੱਖਿਆ। ਮੈਂ ਕਿਹਾ ਜੇ ਤੁਹਾਡੀ 'ਚ ਹਿੰਮਤ ਆ, ਤੁਸੀਂ ਕਰ ਲਓ। ਡੇਢ ਘੰਟੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਗਾਂਹ ਕਰ ਦਿੱਤੀਆਂ ਆ। ਉਹ ਫ੍ਰੀ ਦੇ ਵਿੱਚ ਫਿਰ ਮੈਂ ਗੱਡੀ ਕਢਾਈਆਂ। ਮੈਂ ਕਿਹਾ ਚਲੋ, ਮੈਂ ਗੱਡੀ ਸਾਈਡ ਤੇ ਨਹੀਂ ਕਰਨੀ। ਉਹ ਗੱਡੀ ਸਾਰੇ ਸਿਰਫ ਇਹ ਜਿੱਦ ਕਰ ਰਹੇ ਆ, ਇਹ ਜਿੱਦ ਕਰ ਰਹੇ ਆ, ਜਦ ਕਿ ਅਸੀਂ ਹੁਣ ਤਾਂ ਟੈਕਸ ਸਾਡਾ ਪੂਰਾ ਹੋ ਗਿਆ।
ਆ ਵੀ ਨਵੀਂ ਗੱਡੀ ਹੁਣ ਕਿੱਥੋਂ ਫਾਸਟੈਗ ਤੋਂ ਕਟਾਉਂਗੇ?
ਹੁਣ ਚੜ੍ਹਦੀ ਗੱਡੀ ਰੋਡ ਤੇ ਟੈਕਸ ਕਾਹਦਾ ਅਸੀਂ ਭਰੀਏ? ਗੱਡੀ ਨਵੀਂ ਗੱਡੀ ਆ,
ਕਿਹੜਾ ਫਾਸਟੈਗ ਲੱਗ ਜਾਣਾ ਆਪਣਾ?
ਏਜੰਸੀ ਚੋਂ ਲੈ ਕੇ ਜਾਂਦੀ ਹੈ।
ਕਿਹੜਾ ਫਾਸਟੈਗ ਲੱਗ ਜਾਣਾ?
ਏਜੰਸੀ ਚੋਂ ਗੱਡੀ ਮੈਂ ਕਢਾ ਕੇ ਲੈ ਗਈ ਆ।
ਹੁਣ ਮੇਰੇ ਕਹਿਣ ਦਾ ਮਤਲਬ ਇਹ ਇੰਸ਼ੋਰੈਂਸ ਕਟਾਉਂਦੇ ਆ, ਇਸ ਟਾਈਮ ਵੀ ਤਕਰੀਬਨ 12 ਟਾਇਰੀ ਗੱਡੀ ਦੀ 50,000 ਪਲੱਸ ਇੰਸ਼ੋਰੈਂਸ ਹੁੰਦੀ ਆ। ਕੱਲ੍ਹ ਨੂੰ ਰੱਬ ਨਾ ਕਰੇ ਆਪਣੇ ਨਾਲ ਕੋਈ ਹਾਦਸਾ ਹੋ ਜਾਂਦਾ, ਆਪਣੀ ਇੰਸ਼ੋਰੈਂਸ ਫੁੱਲ ਹੋਣ ਦੇ ਬਾਵਜੂਦ ਆਪਣੀਆਂ ਚੱਪਲਾਂ ਘਸ ਜਾਂਦੀਆਂ ਬਾਈ ਜੀ ਇੰਸ਼ੋਰੈਂਸ
ਘਰ ਜਾਂਦੀ ਭਾਈ।
ਤੁਸੀਂ ਉਹ ਛੱਡੋ,
ਲੈਣ ਨੂੰ।
ਨਹੀਂ ਜੀ, ਦਿੰਦੇ ਨਹੀਂ ਹੈਗੇ।
ਚਲੋ 12 ਮਾਡਲ ਗੱਡੀ ਤੁਸੀਂ ਕਿੰਨੇ, ਕਿਹੜਾ ਮਾਡਲ?
16 ਮਾਡਲ ਗੱਡੀ ਆ ਮੈਂ
16 ਮਾਡਲ ਗੱਡੀ ਹੈ, ਕਿੰਨੇ ਦੀ ਕਰਾਉਂਦੇ ਆ?
ਤਕਰੀਬਨ ਮੇਰੀ 51,000 ਦੀ ਹੋਈ ਆ।
ਬਾਊ ਜੀ, 3 ਮਾਡਲ ਆਪਣੀ ਗੱਡੀ ਜਿਹੜੀ ਉਹ ਫੋਟੋ ਲੱਗੀ, ਮੈਂ ਤੁਹਾਨੂੰ ਬਸ ਉਧਰ ਦਿਖਾ ਦਿਓ। 3 ਮਾਡਲ ਗੱਡੀ, ਲੇਲਨ ਗੱਡੀ।
ਹਾਂ, ਉਹ ਲੈ ਲੈਣ ਗੱਡੀ ਨੇ ਆਪਣੀ।
ਸਾਡੇ ਇੰਡੀਆ ਦੇ ਹਾਲ ਮੈਂ ਦੱਸ ਰਿਹਾ, ਬੜਾ ਤਰਸ ਆਉਂਦਾ, ਦੁੱਖ ਆਉਂਦਾ ਮੈਨੂੰ ਇਹ ਦੱਸਦੇ ਹੋਏ।
ਜੀ।
3 ਮਾਡਲ ਗੱਡੀ, ਥਰਡ ਪਾਰਟੀ ਇੰਸ਼ੋਰੈਂਸ 40,000 ਰੁਪਏ ਦੀ ਆ। ਹੁਣ ਮੈਨੂੰ ਦੱਸੋ 16 ਮਾਡਲ ਗੱਡੀ ਦੀ ਵੈਲਿਊ ਕਿੰਨੀ ਆ?
ਕਿੰਨੀ ਆ?
13 ਚੋਂ 13 ਲੱਖ ਹੋਊਗੀ। ਤੇ
ਹਾਂ, ਕਾਗਜ਼ਾਂ 'ਚ 14 ਲੱਖ ਪਵਾਈ ਆ ਅਸੀਂ।
14।
ਜਿਹੜੀ ਥਰਡ ਪਾਰਟੀ ਉਹਦੀ ਤਾਂ ਵੈਲਿਊ ਕੋਈ ਨਹੀਂ,
ਵੈਲਿਊ
ਉਹਦੇ ਖਤਮ
ਉਹ ਤਾਂ ਨਾਨ ਵੈਲਿਊਏਬਲ ਆ ਨਾ, ਤੇ ਉਹਦਾ ਬੀਮਾ 40,000 ਰੁਪਏ ਦਾ।
ਕੋਈ ਨਹੀਂ। ਹਾਂਜੀ ਹਾਂਜੀ।
ਇਹਦਾ।
ਦੱਸੋ ਕਿੱਥੇ ਜਾਈਏ ਆਪਾਂ?
ਜਿਹੜੀ ਆਪਾਂ ਇੰਸ਼ੋਰੈਂਸ ਕਰਾਉਣੇ ਨਾ ਰਾਜਾ ਭਾਜੀ, ਉਹ ਆਪਾਂ ਇਹ ਨਹੀਂ ਸੋਚਦੇ ਕਿ ਆਪਣਾ ਕੱਲ੍ਹ ਨੂੰ ਕੋਈ ਚਾਂਸ ਹੋਵੇ ਆਪਾਂ ਇਹਨੂੰ ਕੰਪਨੀ ਤੋਂ, ਉਹ ਸਿਰਫ ਆਪਾਂ ਇੱਕ ਸੇਫਟੀ ਲਈ ਆ।
ਫਿਰ ਸੇਫਟੀ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਮੈਂ, ਇੱਕ ਮੰਨਣ ਵਾਲੀ ਗੱਲ ਆ।
ਜੀ।
ਬੰਦੇ ਦਾ ਐਕਸੀਡੈਂਟ ਹੋ ਗਿਆ, ਠੀਕ ਆ ਜੀ, ਬੰਦੇ ਦੇ ਸੱਟ ਫੇਟ ਲੱਗ ਗਈ, ਅਸੀਂ ਉਹਨੂੰ ਲੈ ਗਏ ਹਸਪੀਟਲ, ਅਸੀਂ ਇਲਾਜ ਕਰਾਵਾਂਗੇ, 10 ਲੱਖ ਲਾਵਾਂਗੇ, ਫਿਰ ਅਸੀਂ ਇੰਸ਼ੋਰੈਂਸ ਤੇ ਕੇਸ ਕਰਕੇ ਕਲੇਮ ਲਵਾਂਗੇ।
ਹਾਂਜੀ। ਹਾਂਜੀ। ਜੀ।
ਕਿਉਂ?
ਦੇਵਾਂਗੇ, ਹਾਂਜੀ।
ਜਦ ਅਸੀਂ ਇੰਸ਼ੋਰੈਂਸ ਕਰਾਈ ਹੋਈ, ਡਰਾਈਵਰ ਦਾ, ਕੰਡਕਟਰ ਦਾ ਬੀਮਾ ਆ, ਹਸਪੀਟਲ 'ਚ ਆਪਾਂ ਇੰਸ਼ੋਰੈਂਸ ਦੇ ਦਈਏ, ਅਗਲੇ ਆਪੇ ਪੈਸੇ ਲੈਣ ਇੰਸ਼ੋਰੈਂਸ ਤੋਂ।
ਹੈਗਾ ਆ। ਲੈਣ, ਹਾਂਜੀ, ਉਹ ਕਹਿੰਦੇ ਸਾਨੂੰ ਕੈਸ਼
ਹਾਂ,
ਤੇ 10 ਲੱਖ ਸਾਡੇ ਤੋਂ ਹੁੰਦਾ ਨਹੀਂ, ਬੰਦਾ ਹਸਪੀਟਲ ਪਿਆ ਮਰ ਜਾਂਦਾ।
ਦਿਓ।
ਤੇ ਜਿਹੜੇ
ਹਾਂਜੀ, ਉਹ ਕਹਿੰਦੇ, ਡਾਕਟਰ ਕਹਿੰਦੇ ਸਾਨੂੰ ਕੈਸ਼ ਦਿਓ, ਤੁਸੀਂ ਤੁਸੀਂ ਬੀਮੇ ਵਾਲਾ ਤੋਂ ਲਓ।
ਕੈਸ਼ ਦਿਓ, ਉਹ ਗੇਟ ਤੇ ਪਹਿਲਾਂ ਕਹਿੰਦੇ 50,000 ਜਮ੍ਹਾਂ ਕਰਾਓ, ਫੇਰ ਹੀ ਆਪਾਂ ਲੱਤ ਦੇਖਾਂਗੇ।
ਹਾਂਜੀ, ਸਾਡੇ ਨਾਲ ਬੀਤ ਚੁੱਕੀ ਆ। ਇਹ ਬਿਮਾਰ ਸੀਗੇ ਮੇਰੇ ਸਰਦਾਰ ਜੀ, ਹੋਏ ਸਕਦਾ ਉਹ ਜਿਹੜੇ ਡਾਕਟਰ ਆ, ਉਹ ਕਹਿੰਦੇ ਸਾਨੂੰ ਕੈਸ਼ ਦਿਓ, ਤੁਸੀਂ ਕਹਿੰਦੇ ਬੀਮੇ ਵਾਲੇ ਉਹਨਾਂ ਤੋਂ ਲੈ ਲਓ ਚਾਹੇ ਨਾ ਲਓ, ਸਾਨੂੰ ਕਹਿੰਦੇ ਮਰਜ਼ੀ ਨਹੀਂ, ਤੁਸੀਂ ਸਾਨੂੰ ਕੈਸ਼ ਦਿਓ।
ਕੈਸ਼। ਹਾਂ, ਦੱਸੋ ਤਾਂ ਕਿੱਥੇ ਜਾਊਗਾ ਬੰਦਾ?
ਕੀ ਕਰੂਗਾ?
ਪਰ ਇਦਾਂ ਹੀ ਆ ਵੀ ਇਹ ਵਿਚਾਰ ਆਪਾਂ ਹੁਣ ਸਾਂਝੇ ਕਰਿਆ ਕਰਨੇ ਆ। ਜੇ ਕਿਸੇ ਨੇ ਹੋਰ ਵੀ ਗੱਲਬਾਤ ਆਪਣੇ ਨਾਲ ਕਰਨੀ ਹੁੰਦੀ ਤਾਂ ਉਹ ਜ਼ਰੂਰ ਫੋਨ ਮਾਰਿਆ
ਇੱਕ ਚੀਜ਼ ਹੋਰ, ਇੱਕ
ਬਿਲਕੁਲ ਵੀਰ ਜੀ, ਇਕੱਠੇ
ਕਰੋ।
ਚੀਜ਼ ਹੋਰ ਹੈ ਜਿਹੜੀ ਸਭ
ਹੋਇਆ ਕਰੋ,
ਹਾਂਜੀ, ਇੱਕ
ਟਰੱਕ
ਕਰਿਆ ਕਰੋ।
ਮਿੰਟ।
ਡਰਾਈਵਰਾਂ ਨੂੰ ਜਿਹੜੀ ਸਭ ਤੋਂ ਵੱਡੀ ਮਾਰ ਹੈ।
ਹਾਂਜੀ,
ਜੀ।
ਹੁਣ ਤਕਰੀਬਨ ਕੋਈ ਵੀ ਨੋਰਮਲ ਗੱਡੀ ਲਾ ਲਓ, 20 ਤੋਂ ਲੈ ਕੇ 25-30 ਫੁੱਟ ਤੱਕ ਉਹਦੀ ਲੈਂਥ ਹੁੰਦੀ ਹੈ, 7.5 ਫੁੱਟ ਉਹਦੀ ਚੌੜਾਈ ਹੈ।
ਜੀ।
ਜਿੱਥੇ ਡਰਾਈਵਰ ਬਹਿੰਦਾ ਤਕਰੀਬਨ ਧਰਤੀ ਤੋਂ 4 ਫੁੱਟ ਉੱਪਰ ਬਹਿੰਦਾ।
ਉੱਪਰ ਹੈ।
ਹੈਗਾ ਚਾਂਸ।
ਠੀਕ ਹੈ, ਕੱਲ੍ਹ ਨੂੰ ਕੋਈ ਮੋਟਰਸਾਈਕਲ ਵਾਲਾ ਆ ਜਾਂਦਾ, ਟੱਚ ਨਹੀਂ ਹੁੰਦਾ, ਜਾਂ ਕੋਈ ਕਾਰ ਵਾਲਾ, ਉਹਨਾਂ ਦੀ ਲੈਂਗੁਏਜ ਪਤਾ ਕੀ ਆ? ਸਾਲਿਆ ਅੰਨ੍ਹਾ ਹੋਇਆ, ਤੈਨੂੰ ਦਿਖਦਾ ਨਹੀਂ।
ਜੀ, ਭੈਣ ਦੀ ਗੱਲ ਤੋਂ ਬਿਨਾਂ ਬੋਲਦੇ ਨਹੀਂ ਹੈਗੇ।
ਉਹਨੂੰ ਕੋਈ ਪੁੱਛੇ, ਸਾਲਿਆ ਤੈਨੂੰ ਟਰੱਕ ਨਹੀਂ ਦਿਖਿਆ?
ਨਹੀਂ, ਉਹਨੂੰ ਇੱਕ ਮਿੰਟ, ਇੱਕ ਮਿੰਟ, ਉਹਨੂੰ ਅਸੀਂ ਇੱਕੇ ਚੀਜ਼ ਕਹਿੰਦੇ ਆ ਕਿ ਸ਼ੁਕਰ ਕਰ ਸਾਨੂੰ ਪਤਾ ਲੱਗ ਗਿਆ, ਸਾਡੀ ਬ੍ਰੇਕ ਲੱਗ ਗਈ ਆ, ਅਸੀਂ ਤੈਨੂੰ ਦੇਖ ਲਿਆ, ਤੈਨੂੰ ਐਡਾ ਵੱਡਾ ਜਹਾਜ਼ ਨਹੀਂ ਦਿਖਿਆ ਸਾਲਾ।
ਜਹਾਜ਼ ਨਹੀਂ ਦਿਸਿਆ ਹੈਗਾ।
ਹੁਣ ਜਿਹੜਾ ਸਭ ਤੋਂ ਵੱਡਾ ਟਰੱਕ ਡਰਾਈਵਰ ਲਈ ਆ, ਜਾਂ ਟਰੱਕ ਡਰਾਈਵਰ ਪਿੱਛੋਂ ਕਿਸੇ ਕਾਰ ਨੂੰ ਟੱਚ ਕਰੇ ਤਾਂ ਟਰੱਕ ਡਰਾਈਵਰ ਦਾ ਕਸੂਰ ਆ, ਖੜੀ ਗੱਡੀ ਜਾ ਕੇ ਪਿੱਛੋਂ ਕਾਰ ਲੱਗੇ ਤਾਂ ਟਰੱਕ ਡਰਾਈਵਰ।
ਹਾਂਜੀ। ਜੀ ਜੀ। ਜੀ। ਤਾਂ ਵੀ ਟਰੱਕ ਦਾ ਕਸੂਰ ਹੈ।
ਠੀਕ ਹੈ, ਹੁਣ ਗੱਡੀ ਵਾਲਾ ਜਾਏ ਤਾਂ ਜਾਏ ਕਿੱਥੇ?
ਜਾਏ ਕਿੱਥੇ?
ਬੇਕਸੂਰ ਕਿੱਦਾਂ ਸਾਬਤ ਹੋਵੇ? ਸੋ ਇਸ ਲਈ
ਆਹ ਰੜਾ ਮੋੜ ਤੇ ਸਰ ਜੀ ਪੱਟਿਆ ਹੋਇਆ, ਤੁਸੀਂ ਦੇਖਿਆ ਹੋਣਾ ਆ।
ਹੁਣ ਬਾਹਰਲੇ ਮੁਲਕਾਂ 'ਚ, ਬਾਹਰਲੇ ਮੁਲਕਾਂ 'ਚ ਕੀ ਆ, ਉਹਨਾਂ ਦੇ ਸਪਾਈ ਕੈਮ ਲੱਗੇ ਹੋਏ ਨੇ ਫਰੰਟ ਤੇ ਵੀ ਔਰ ਬੈਕ ਸਾਈਡ ਵੀ।
ਹਾਂਜੀ।
ਉੱਥੋਂ ਦੀ ਪੁਲਿਸ ਸਭ ਤੋਂ ਇਮਾਨਦਾਰ ਹੈ, ਚਲੋ ਕਰਪਟ ਵੀ ਹੈ, ਪਰ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਤੁਹਾਡਾ ਕੈਮਰਾ ਚੈੱਕ ਕਰਨਾ। ਅਗਰ ਤੁਸੀਂ ਕਸੂਰਵਾਰ ਹੋ ਤਾਂ ਤੁਹਾਡੇ ਤੇ ਫਾਈਨ ਆ, ਨਹੀਂ ਤਾਂ ਦੂਜੇ ਨੂੰ ਆ, ਤੁਹਾਨੂੰ ਕਹਿਣਗੇ ਵੀ ਤੁਹਾਨੂੰ ਕਲੇਮ ਮਿਲੇਗਾ on the spot, on the spot company ਵੱਲੋਂ ਕਲੇਮ ਮਿਲਦਾ।
ਜੀ। ਸਰ, ਬਾਹਰ ਤਾਂ ਤਾਂ ਹੀ ਦੌੜਦੇ ਆ ਇਸ ਤੇ।
ਇੱਥੇ ਇੱਥੇ ਲੱਗੇ ਰਹਿੰਦੇ ਆ, ਉਹ ਸਾਡੇ ਪਰਿਵਾਰ 'ਚ ਹੀ ਹੈ, ਪੜੋਸ 'ਚ ਹੀ, ਰੇਤਾ ਭਰ ਕੇ ਚੱਲੇ ਨੇ ਕਰਨਾਲ ਤੋਂ, ਮੈਰਿਜ ਪੈਲਸ 'ਚੋਂ ਕਾਰ ਨਿਕਲੀ ਆ, ਐਡਵੋਕੇਟ ਸੀ, ਡਰਿੰਕ ਕੀਤੀ ਹੋਈ ਸੀ, ਰੋਂਗ ਸਾਈਡ ਜਾ ਕੇ ਡਰਾਈਵਰ ਸਾਈਡ ਅਗਲੇ ਫਰੰਟ ਟਾਇਰ 'ਚ ਕਾਰ ਲੱਗ ਗਈ।
ਜੀ ਜੀ। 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 ਚਲੋ।
ਰੇਤਾ ਭਰਿਆ ਹੋਇਆ, ਗੱਡੀ ਸਪੀਡ 'ਚ ਸੀ, ਕਾਰ ਵੱਜ ਕੇ ਆਪਣੀ ਸਾਈਡ ਹੋ ਗਈ, ਗੱਡੀ ਆ ਕੇ ਰੋਂਗ ਸਾਈਡ ਹੋ ਗਈ। ਰੋਂਗ ਸਾਈਡ ਹੋ ਕੇ ਟਾਹਲੀ 'ਚ ਵੱਜੀ, ਰੇਤੇ ਦੀ ਇੰਨੀ ਕੁ ਦਾਬ ਪਈ, ਬਾਡੀ ਸਾਰੇ ਬੱਤੇ ਤੋੜ ਕੇ ਰੇਤੇ ਦੀ ਧੱਕ ਨਾਲ 8 ਫੁੱਟ ਅੱਗੇ ਗਈ ਆ, ਉਹ ਰੇਤੇ 'ਚ ਦੱਬ ਕੇ ਉਹਨਾਂ ਦੀ ਡੈਥ ਹੋ ਗਈ।
ਓਏ ਹੋਏ।
ਅੱਜ ਤੋਂ 3 ਸਾਲ ਪੁਰਾਣੀ ਗੱਲ ਆ। ਮੇਰੇ ਕੋਲ ਇਸ ਟਾਈਮ ਵੀ ਫੋਟੋਆਂ, ਵੀਡੀਓ ਉਹਨਾਂ ਦੀਆਂ ਮੇਰੇ ਮੋਬਾਈਲ 'ਚ ਪਈਆਂ ਨੇ। ਠੀਕ ਆ, ਉਹਨਾਂ ਦਾ ਭਤੀਜਾ ਮੇਰੇ ਨਾਲ ਹੀ ਗੱਡੀ ਚਲਾਉਂਦਾ। ਉਹ ਹਜੇ ਵੀ ਕਲੇਮ ਲਈ ਕਦੀ ਕੁਰੂਕਸ਼ੇਤਰ ਜਾ ਰਹੇ ਨੇ,
ਜੀ।
ਕਦੀ ਹੁਸ਼ਿਆਰਪੁਰ ਆ ਰਹੇ ਨੇ ਉਹ। ਠੀਕ ਹੈ, ਪਿੱਛੇ ਇੱਕ ਬੇਟੀ ਆ, ਇੱਕ ਬੇਟਾ, ਬੇਟੀ ਵਿਆਹੀ ਹੋਈ ਆ, ਉਹਦਾ ਅੱਗੇ ਤਲਾਕ ਦਾ ਚਲੋ ਰੌਲਾ ਚੱਲ ਰਿਹਾ, ਬੇਟਾ ਅਨਮੈਰਿਡ ਆ। ਠੀਕ ਹੈ, ਇੱਥੋਂ ਦਾ ਸਿਸਟਮ ਜਿਹੜਾ ਸਭ ਤੋਂ ਗੰਦਾ, ਮਕਾਨ ਉਹਨਾਂ ਦੇ ਨਾਮ ਤੇ ਲੋਨ ਸੀ, ਡੈਥ ਹੋ ਗਈ, ਬੈਂਕ ਨੇ ਮੰਨਿਆ ਨਹੀਂ,
ਬਹੁਤ ਬਹੁਤ ਪੂਅਰ ਆ।
ਮੰਨਿਆ।
ਉਹ ਆਖਰ 'ਚ ਬੈਂਕ ਨੂੰ ਸਪੁਰਦ ਕਰਨਾ ਪਿਆ। ਉਹ ਪਰਿਵਾਰ ਕਿੱਥੇ ਜਾਏ ਦੱਸੋ?
ਹਾਂ, ਇਹ ਕਮਜ਼ੋਰੀਆਂ ਨੇ ਸਾਡੇ ਦੇਸ਼ ਦੀਆਂ ਤੇ ਆਪਾਂ
ਕਮਜ਼ੋਰ ਹੈ ਜੀ। ਆਪਣੇ ਜਿਹੜੇ ਇਹ ਵੀ ਨਹੀਂ ਸੜਕ ਬਣ ਰਹੀ ਹੈ, ਜਦੋਂ ਬਣ ਗਈ ਨਾ ਇਹਨਾਂ ਨੇ ਠੋਕ ਦੇਣਾ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ, ਕਈਆਂ ਦੇ ਪਟੇ ਟੁੱਟੇ ਆ ਉੱਤੇ, ਕਈਆਂ ਚੈਸੀਆਂ ਪਾਟੀਆਂ ਰੜਾ ਮੋੜ ਦੇ ਉੱਤੇ, ਆਪਣੇ ਬੰਦੇ ਬੰਦੇ ਜਿੰਨੇ ਟੋਏ ਪਏ ਹੋਏ ਆ, ਕਈਆਂ ਦੀ ਪੂਰੇ ਪੂਰੇ
ਟੋਲ ਹੈ, ਇਹ ਲਾਂਘਾ ਭਾਰਾ ਲੱਗਣਾ ਹੁਣ ਸੜਕ ਰੋਡ ਤੇ।
ਇਹ ਤਾਂ ਜੀ ਸਰਕਾਰ ਦੀ ਪਾਲਿਸੀ ਆ।
ਚੈਸੀਆਂ ਖਤਮ ਹੋਈਆਂ ਹੈ।
ਸਰਕਾਰ ਦੀ ਪਾਲਿਸੀ ਨੋਰਮਲ ਕੀ ਆ, ਸਰਕਾਰ ਜੇਬ ਚੋਂ ਪੈਸਾ ਨਹੀਂ ਖਰਚਦੀ, ਉਹ ਬੜੀਆਂ ਕੰਪਨੀਆਂ ਨੂੰ ਠੇਕਾ ਦੇ ਦਿੰਦੀ ਆ।
ਹਾਂਜੀ। ਟਿੱਪਰ ਪੂਰਾ ਫਟ ਗਿਆ ਤੇ
ਉਹ ਟਾਈਮ
ਉਹ ਬੜੀਆਂ ਕੰਪਨੀਆਂ ਨੂੰ ਦੇ ਦਿੰਦੇ ਨੇ।
ਚਲੋ ਬਿਲਕੁਲ, ਬਾਕੀ ਇਹ ਕੁਝ ਜਿਹੜੀਆਂ ਗੱਲਾਂ ਸਾਡੇ ਮਹਿਕਮੇ ਦੀਆਂ ਹੈਗੀਆਂ ਤੇ ਆਪਾਂ ਹੋਰ ਲੋਕੀ ਚਾਹੁੰਦੇ ਵੀ ਇਸ ਬਾਰੇ ਗੱਲਬਾਤ ਕਰਨ, ਸੋ ਉਹਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ 8699561555 ਤੇ। ਤੁਸੀਂ ਸਾਨੂੰ ਮਿਲੋਗੇ, ਗੱਲਬਾਤ ਕਰੋਗੇ, ਹੋ ਸਕਦਾ ਵੀ ਇਹ ਸਰਕਾਰਾਂ ਕੋਲ ਹੱਲ ਕਰ ਦੇਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ RAJA BROTHERS channel ਦੇ ਉੱਤੇ। ਤੇ ਇਹ ਇੱਕ ਆਪਾਂ ਨਾਰਮਲੀ ਬੈਠੇ ਹੋਏ ਸਾਰੀ ਇਹ ਵੀਡੀਓ ਸ਼ੂਟ ਕੀਤੀ ਆ। ਜੇ ਵਧੀਆ ਲੱਗੇ ਤਾਂ ਕਮੈਂਟ ਦੇ ਵਿੱਚ ਆਪਣਾ ਵਿਚਾਰ ਜ਼ਰੂਰ ਦੱਸਿਓ। ਤੁਹਾਡੇ ਵਿਚਾਰਾਂ ਦੇ ਨਾਲ ਹੀ ਇਸ ਧੰਦੇ ਨੂੰ ਆਪਾਂ ਚੰਗੀ ਪੋਜੀਸ਼ਨ ਤੇ ਪਹੁੰਚਾ ਸਕਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।